Hello sir, good morning sir. Sir ਜੀ। ਸਰ, ਇੱਧਰ ਦੇਖੋ ਜੀ, ਇਸ ਵਿਅਕਤੀ ਵਿਸ਼ੇਸ਼ ਦੇ ਚਿਹਰੇ ਨੂੰ ਧਿਆਨ ਨਾਲ ਦੇਖੋ। ਤੁਹਾਨੂੰ ਲੱਗਦਾ ਇਸ ਬੰਦੇ ਨੇ ਕਦੇ ਦਾਰੂ ਪੀਤੀ ਹੋਣੀ ਹੈ? ਦੇਖੋ ਕਿੱਡਾ ਭੋਲਾ ਚਿਹਰਾ ਇਹਦਾ। ਤੁਹਾਨੂੰ ਇਹਨੂੰ ਦੇਖ ਕੇ ਲੱਗਦਾ ਹੈ ਕਦੇ ਇਸ ਬੰਦੇ ਨੇ ਹੋਸਟਲ 'ਚ ਦਾਰੂ ਲਿਆਂਦੀ ਹੋਣੀ ਹੈ? ਕਦੇ ਕੰਧ ਟਪਾ ਕੇ ਪੇਟੀ ਲੈ ਆਇਆ ਹੋਵੇ ਅੰਦਰ? ਸਰ, ਧਿਆਨ ਨਾਲ ਦੇਖੋ ਜੀ। ਭੋਲਾ ਮੁੰਡਾ। ਦੇਖੋ ਜੀ ਕਿੱਡਾ ਭੋਲਾ ਮੁੰਡਾ। ਇਹਨੇ ਤਾਂ ਜੀ ਗਲਤੀ ਨਾਲ ਇੱਕ ਦਿਨ ਖਾਰਾ ਪੀ ਲਿਆ। ਸਾਰਾ ਟੱਬਰ ਗੰਗਾ 'ਚ ਟੁਬਕੀ ਮਾਰ ਕੇ ਆਇਆ, ਤਾਂ ਜਾ ਕੇ ਸੈੱਟ ਹੋਇਆ ਜੀ।
ਅੱਛਾ।
ਹਾਂਜੀ, ਦੇਖ ਲਓ ਮਾੜਾ ਜਿਹਾ।
ਹੁਣ ਬੇਟਾ ਐਂ ਕਰ।
ਹਾਂਜੀ।
ਹੁਣ ਤੂੰ ਇਹਦਾ ਚਿਹਰਾ ਗੌਰ ਨਾਲ ਦੇਖ। ਕਿਹੜਾ ਐਸਾ ਬ੍ਰਾਂਡ ਹੋਣਾ ਜਿਹੜਾ ਇਹਨੇ ਨਹੀਂ ਪੀਤਾ ਹੋਣਾ? ਓਏ, ਦੋ ਵਾਰੀ ਹੱਥ 'ਚ ਉਲਟੀ ਕਰਦਾ ਮੈਂ ਦੇਖਿਆ ਇਹ। ਉਹ ਗੱਲ ਸੁਣ ਕਾਕਾ ਓਏ, ਆਪਣੇ ਫਾਦਰ ਨੂੰ ਬੁਲਾ ਕੇ ਲਿਆਈਂ। ਨਾਲੇ ਹਾਂ, ਜੇ ਤੇਰਾ ਫਾਦਰ ਨਾ ਆਇਆ ਤਾਂ ਮੈਂ ਤੇਰੇ ਘਰੇ ਫੋਨ ਕਰੂੰਗਾ। Now get out. I said get out. ਗੰਦ ਪਾਇਆ ਇਹਨਾਂ ਨੇ। ਭੋਲਾ ਚਿਹਰਾ ਦੇਖ।
Hi Angelpreet. Hello baby. How old are you? I am 23, baby. And you? I am 24.
ਇਹ ਡਾਇਲੌਗ ਕਿਤੇ ਸੁਣਿਆ ਲੱਗਦਾ ਹੈ। ਇਹ ਤਾਂ ਮੇਰਾ ਹੀ ਹੈ।
ਤੁਸੀਂ ਕੀ ਕਰਦੇ ਹੋ? ਮੈਂ ਸੁੱਤੀ ਪਈ ਸੀ ਕੰਬਲ 'ਚ ਕੱਲੀ। ਤੇ ਤੁਸੀਂ? ਮੈਂ ਵੀ ਪਿਆ ਸੀ ਰਜਾਈ 'ਚ ਕੱਲਾ।
ਬੇਟਾ, ਪਲੀਜ਼ have a seat ਬੇਟਾ। ਬੇਟਾ ਜੀ, ਪਲੀਜ਼ ਬੈਠੋ। ਹੁਕਮ ਕਰੋ ਬੇਟਾ।
ਅੱਗੇ ਸੁਣੋ ਸਰ।
ਜੀ।
ਹਜੇ ਕਿੱਥੇ ਹੁਕਮ? ਓਹੋ, ਅਗਲੀ ਚੈਟ ਨਾ ਸਰ ਮੈਂ ਪੜ੍ਹ ਨਹੀਂ ਸਕਦਾ।
ਅੱਛਾ।
ਸੈਂਸਰ ਨਹੀਂ ਨਾ ਮਿਲਣਾ। ਓਏ, ਫੋਟੋਆਂ ਵੀ ਨੇ ਓਏ।
ਓਏ, ਫੋਟੋਆਂ ਨਾ ਦੇਖੀਂ। ਗੰਦੀਆਂ ਨੇ ਬੇਟਾ।